ਮੇਰਾ ਨਾਮ ਹਰਕਿਰਨ ਦਾਸ ਹੈ ਜੀ। ਮੈਂ ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਦਾ ਰਹਿਣ ਵਾਲਾ। ਮੈਂ ਜੇਈਈ ਐਡਵਾਂਸ 2025 ਦਾ ਪੇਪਰ ਕਲੀਅਰ ਕਰਿਆ ਜੀ ਅਤੇ ਇਹਦੇ ਵਿੱਚ ਮੇਰਾ ਰੈਂਕ 9972 ਕੈਟਾਗਰੀ ਰੈਂਕ ਹੈ ਮੇਰਾ, OBC NCL। ਅਤੇ ਇਸ ਨੂੰ ਇਹ ਦੋ ਪੇਪਰ ਹੁੰਦੇ ਨੇ ਜੇਈਈ ਦੇ। ਪਹਿਲਾ ਪੇਪਰ ਜੇਈਈ ਮੇਨਸ ਹੁੰਦਾ ਹੈ, ਫਿਰ ਜੇਈਈ ਐਡਵਾਂਸ ਹੁੰਦਾ ਹੈ। ਜੇ ਆਪਾਂ ਜੇਈਈ ਮੇਨਸ ਕਲੀਅਰ ਕਰੀਏ ਤਾਂ ਆਪਾਂ ਨੂੰ ਜੇਈਈ ਐਡਵਾਂਸ ਪੇਪਰ ਦੇਣ ਦਾ ਮੌਕਾ ਮਿਲਦਾ ਹੈ। ਅਤੇ ਮੈਂ ਜੋ ਪਹਿਲਾਂ ਮੈਂ ਜੇਈਈ ਮੇਨਸ ਦਾ ਪੇਪਰ ਦਿੱਤਾ, ਫਿਰ ਮੇਰਾ ਉਹ ਕਲੀਅਰ ਹੋਣ ਤੋਂ ਬਾਅਦ ਮੈਂ ਜੇਈਈ ਐਡਵਾਂਸ ਦਾ 18 ਮਈ ਨੂੰ ਮੈਂ ਪੇਪਰ ਦਿੱਤਾ ਅਤੇ 2 ਜੂਨ ਨੂੰ ਮੇਰਾ ਰਿਜ਼ਲਟ ਆਇਆ ਅਤੇ ਜਿਸ ਵਿੱਚ ਮੇਰਾ ਰੈਂਕ 9972 ਆਇਆ ਹੈ। ਮੈਂ ਜ਼ਿਆਦਾ ਅਮੀਰ ਫੈਮਿਲੀ 'ਚੋਂ ਬਿਲੋਂਗ ਨਹੀਂ ਕਰਦਾ, ਮੈਂ ਇੱਕ ਨੋਰਮਲ ਫੈਮਿਲੀ 'ਚੋਂ ਬਿਲੋਂਗ ਕਰਦਾ ਹਾਂ ਅਤੇ ਮੈਂ ਸਾਰਿਆਂ ਨਾਲੋਂ ਪਹਿਲਾਂ ਆਪਣੀ ਪੜ੍ਹਾਈ ਸਰਕਾਰੀ ਸਕੂਲ ਵਿੱਚ ਹੀ ਕੀਤੀ ਹੈ। 10ਵੀਂ ਤੱਕ ਮੈਂ ਸਰਕਾਰੀ ਸਕੂਲ, ਆਪਣੇ ਪਿੰਡ ਦੇ ਸਕੂਲ ਵਿੱਚ ਪੜ੍ਹਿਆ। ਉਸ ਤੋਂ ਬਾਅਦ ਮੈਂ ਮੈਰੀਟੋਰੀਅਸ ਸਕੂਲ ਦਾ ਪੇਪਰ ਦਿੱਤਾ ਅਤੇ ਉਸ ਵਿੱਚ ਮੈਂ ਆਪਣਾ ਵਧੀਆ ਉਹ ਮੈਂ ਕਲੀਅਰ ਕੀਤਾ ਅਤੇ ਮੈਨੂੰ ਮੈਰੀਟੋਰੀਅਸ ਸਕੂਲ ਪਟਿਆਲਾ ਵਿੱਚ ਦਾਖਲਾ ਮਿਲ ਗਿਆ ਅਤੇ ਮੈਂ ਉੱਥੇ ਆਪਦੀ ਪਲੱਸ 1 ਪਲੱਸ 2 ਕੀਤੀ। ਮੈਂ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਮੈਂ ਨੋਰਮਲ ਫੈਮਿਲੀ 'ਚੋਂ, ਅਸੀਂ ਪੈਸੇ ਜ਼ਿਆਦਾ ਪੇਡ ਕੋਚਿੰਗ ਅਫੋਰਡ ਨਹੀਂ ਕਰ ਸਕਦੇ ਸੀ ਅਤੇ ਪਰ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਕੋਚਿੰਗ ਅਵੰਤੀ ਔਨਲਾਈਨ ਕੋਚਿੰਗ ਨਾਲ ਮੈਨੂੰ ਬਹੁਤ ਆਪਣੀ ਜੇਈਈ ਕਲੀਅਰ ਕਰਨ ਵਿੱਚ ਹੈਲਪ ਮਿਲੀ। ਮੈਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇਹ ਪੇਪਰ 'ਚ ਤਾਂ ਜਿੰਨਾ ਹੀ ਪੜ੍ਹੀਏ ਉਨਾ ਹੀ ਘੱਟ ਹੁੰਦਾ, ਪਰ ਫਿਰ ਵੀ ਜੇ ਆਪਾਂ ਅੰਦਾਜ਼ਾ ਹੀ ਲਾਈਏ ਤਾਂ ਸਕੂਲ ਤੋਂ ਬਾਅਦ 5-6 ਘੰਟੇ ਮੈਂ ਪੜ੍ਹਦਾ ਸੀ। ਮੇਰੇ ਘਰ ਵਿੱਚ ਮੇਰੇ ਮਾਤਾ ਪਿਤਾ ਅਤੇ ਮੇਰੇ ਦਾਦਾ ਦਾਦੀ, ਮੇਰੀਆਂ ਦੋ ਭੈਣਾਂ ਅਤੇ ਮੈਂ ਰਹਿੰਦਾ ਹਾਂ। ਮੇਰੇ ਪਿਤਾ ਜੀ ਫਾਰਮਰ ਨੇ ਅਤੇ ਉਹ ਖੇਤੀ ਕਰਦੇ ਨੇ। ਮੈਂ ਆਪਣੇ ਪਿਤਾ ਜੀ ਦੀ ਖੇਤੀ 'ਚ ਹੈਲਪ ਕਰਦਾ। ਅਸੀਂ ਸਬਜ਼ੀਆਂ ਵਗੈਰਾ ਵੀ ਬੀਜ ਲੈਂਦੇ ਹਾਂ ਅਤੇ ਇਸ ਨਾਲ ਹੀ ਸਾਡੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ। ਮੇਰੇ ਮਾਤਾ ਜੀ ਇੱਕ ਹਾਊਸ ਵਾਈਫ ਨੇ ਅਤੇ ਉਹ ਇੱਕ ਹਾਊਸ ਵਾਈਫ ਦੇ ਨਾਲ ਨਾਲ ਸਿਲਾਈ ਦਾ ਕੰਮ ਵੀ ਕਰਦੇ ਨੇ। ਜਿਹੜੇ ਪਿੰਡ ਵਿੱਚ ਸਾਡੇ ਕੱਪੜੇ ਸਿਉਣ ਵਾਸਤੇ ਆ ਜਾਂਦੇ ਹਨ ਅਤੇ ਉਹ ਸਿਉਂ ਕੇ ਸਾਡੇ ਇਸ ਤਰ੍ਹਾਂ ਹੀ ਸਾਡੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ। ਸਰ, ਮੈਨੂੰ ਜਦ ਮੈਂ ਆਪਣਾ ਮੈਨੂੰ ਇੱਕ ਆਪਣੇ ਮੇਰੇ ਟੀਚਰ ਦਾ ਫੋਨ ਆਇਆ ਕਿ ਤੁਹਾਨੂੰ ਜੇਈਈ ਦਾ ਪੇਪਰ ਪਾਸ ਕਰਨ 'ਤੇ ਤੁਹਾਨੂੰ CM Bhagwant Mann ਜੀ ਵੱਲੋਂ ਬੁਲਾਇਆ ਗਿਆ ਹੈ ਅਤੇ ਅਸੀਂ ਉੱਥੇ ਗਏ ਚੰਡੀਗੜ੍ਹ ਵਿੱਚ CM house ਅਤੇ ਉੱਥੇ ਸਾਨੂੰ ਭਗਵੰਤ ਮਾਨ ਜੀ ਨੇ ਬਹੁਤ ਜ਼ਿਆਦਾ ਸਪੋਰਟ, ਅੱਗੇ ਵਧਣ ਵਾਸਤੇ ਸਪੋਰਟ ਕੀਤਾ ਸਾਡੇ ਨਾਲ। ਜਿਵੇਂ ਤੁਹਾਨੂੰ ਪਤਾ ਹੈ ਕਿ ਉਹ ਆਮ ਜਨਤਾ ਨਾਲ ਬਹੁਤ ਪਰਸਨਲੀ ਗੱਲ ਕਰਦੇ ਹਨ ਅਤੇ ਉਹਨਾਂ ਨਾਲ ਸਾਰੀ ਆਪਦੀ ਗੱਲਬਾਤ ਸਾਂਝੀ ਕਰਦੇ ਹਨ ਅਤੇ ਸਾਡੇ ਵਰਗੇ ਸਟੂਡੈਂਟਸ ਨਾਲ ਵੀ ਅਤੇ ਸਾਡੇ ਪੇਰੈਂਟਸ ਨਾਲ ਵੀ ਉਹਨਾਂ ਨੇ ਗੱਲ ਕੀਤੀ, ਸਾਨੂੰ ਅੱਗੇ ਵਧਣ ਲਈ ਸਪੋਰਟ ਕੀਤਾ ਅਤੇ ਮੋਟੀਵੇਸ਼ਨ ਦਿੱਤਾ ਵੀ ਤੁਸੀਂ ਆਪਦਾ ਗੋਲ ਅਚੀਵ ਕਰ ਸਕਦੇ ਹੋ ਅਤੇ ਪੰਜਾਬ ਦੇ ਵਾਸੀ ਹੋਣ ਦੇ ਨਾਤੇ ਤੁਸੀਂ ਪੰਜਾਬ ਦਾ ਨਾਮ ਰੌਸ਼ਨ ਕਰ ਸਕਦੇ ਹੋ। ਮੈਂ ਅੱਗੇ ਵੀ ਮੈਂ ਬੀਟੈਕ ਕਰਕੇ ਆਪਣੀ ਇੰਜੀਨੀਅਰਿੰਗ ਦੀ ਪੜ੍ਹਾਈ ਪੂਰੀ ਕਰਕੇ ਇੰਜੀਨੀਅਰ ਬਣਨਾ ਚਾਹੁੰਦਾ ਹਾਂ। ਮੇਰੇ ਮਾਤਾ ਪਿਤਾ ਦਾ ਤਾਂ ਜੀ ਮੇਰੇ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਹਿਯੋਗ ਰਿਹਾ। ਹਰੇਕ ਟਾਈਮ 'ਤੇ ਉਹਨਾਂ ਨੇ ਮੇਰੀ ਸਪੋਰਟ ਕੀਤੀ ਅਤੇ ਮੇਰੇ ਅਧਿਆਪਕਾਂ ਨੇ ਵੀ ਮੇਰੇ ਬਹੁਤ ਜ਼ਿਆਦਾ ਮੇਰੇ ਜੀਵਨ ਦੇ ਵਿੱਚ ਸਹਿਯੋਗ ਰਿਹਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਮੈਂ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਦਾ ਸੀ, ਉਹਨਾਂ ਨੇ ਮੈਨੂੰ ਹਮੇਸ਼ਾ ਪੜ੍ਹਨ ਵਾਸਤੇ ਪ੍ਰੇਰਿਤ ਕੀਤਾ ਅਤੇ ਬੁਰੀ ਸੰਗਤ ਤੋਂ ਹਮੇਸ਼ਾ ਬਚਾਉਂਦੇ ਰਹੇ।
ਅਤੇ ਜਿਸ ਨਾਲ ਮੈਂ ਆਪਣੀ ਜੀਵਨ ਵਿੱਚ ਇੱਕ ਅੱਛਾ ਚੰਗਾ ਵਿਦਿਆਰਥੀ ਬਣ ਸਕਿਆ। ਇਸ ਲਈ ਮੈਂ ਉਹਨਾਂ ਦੇ ਸਦਕਾ ਹੀ ਅੱਜ ਆਪਣਾ ਪੇਪਰ ਕਲੀਅਰ ਕੀਤਾ ਹੈ। ਅਤੇ ਮੈਂ ਬਾਅਦ 'ਚੋਂ ਜਦੋਂ ਮੈਂ ਮੈਰੀਟੋਰੀਅਸ ਸਕੂਲ ਗਿਆ, ਉੱਥੇ ਦੇ ਅਧਿਆਪਕ ਵੀ ਮੇਰੇ ਬਹੁਤ ਚੰਗੇ ਰਹੇ। ਮੇਰੇ ਇੰਚਾਰਜ ਸ਼੍ਰੀਮਤੀ ਰਮਨਪ੍ਰੀਤ ਕੌਰ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੈਂ ਆਪਣੇ ਨਾਲ ਦੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਪੜ੍ਹਾਈ ਸਾਰਿਆਂ ਨਾਲੋਂ ਵੱਡਾ ਸ਼ਸਤਰ ਹੈ ਇੱਕ ਵਿਦਿਆਰਥੀ ਦਾ, ਅਤੇ ਜਿਹੜਾ ਕੁਛ ਵੀ ਹੈ ਅੱਜ ਪੜ੍ਹਾਈ ਦੇ ਨਾਲ ਹੀ ਹੈ। ਤੁਸੀਂ ਆਪਣਾ ਇੱਕ ਜੀਵਨ ਵਿੱਚ ਇੱਕ ਗੋਲ ਸੈੱਟ ਕਰੋ ਅਤੇ ਆਪਣਾ ਉਸ ਗੋਲ 'ਤੇ ਹੀ ਫੋਕਸ ਕਰਦੇ ਰਹੋ, ਉਸ 'ਤੇ ਕੰਮ ਕਰਦੇ ਰਹੋ, ਤਾਂ ਕਿ ਤੁਹਾਨੂੰ ਜ਼ਿੰਦਗੀ ਵਿੱਚ ਸਕਸੈਸ ਪਾਉਣ ਤੋਂ ਕੋਈ ਨਾ ਰੋਕ ਸਕੇ।
ਮੇਰਾ ਨਾਮ ਚਰਨਜੀਤ ਕੌਰ ਹੈ। ਮੇਰੇ ਬੇਟੇ ਨੇ ਜੇਈਈ ਐਡਵਾਂਸ ਦਾ ਪੇਪਰ ਪਾਸ ਕੀਤਾ। ਇਹ ਦੋ ਪੇਪਰ ਹੁੰਦੇ ਨੇ, ਪਹਿਲਾਂ ਮੇਨਸ ਹੁੰਦਾ, ਮੇਨਸ ਦਾ ਪੇਪਰ ਹੋਇਆ ਸੀਗਾ ਅਤੇ ਉਹਦਾ ਰਿਜ਼ਲਟ ਆਇਆ। ਜੇ ਉਹ ਰਿਜ਼ਲਟ 'ਚੋਂ ਪਾਸ ਹੋਵੇ ਤਾਂ ਫਿਰ ਜੇਈਈ ਐਡਵਾਂਸ ਦਾ ਪੇਪਰ ਹੁੰਦਾ, ਫਿਰ ਤਾਂ ਹੀ ਦੂਜਾ ਪੇਪਰ ਹੁੰਦਾ। ਦੂਜਾ ਪੇਪਰ ਵੀ ਇਹਨੇ ਕਲੀਅਰ ਕੀਤਾ, 2 ਜੂਨ ਨੂੰ ਰਿਜ਼ਲਟ ਆਇਆ ਉਹਦਾ ਅਤੇ ਉਹਦਾ ਬਹੁਤ ਵਧੀਆ ਰੈਂਕ ਆਇਆ। ਇਹ ਤਾਂ ਰਾਜੇ ਘੰਟਿਆਂ ਦਾ ਤਾਂ ਇਹਦਾ ਪਤਾ ਹੀ ਨਹੀਂ ਹੈਗਾ, ਇਹ ਤਾਂ ਟਾਈਮ 'ਚੋਂ ਇਹ ਪੜ੍ਹਦਾ ਹੀ ਰਹਿੰਦਾ ਸੀ ਬਸ, ਜਿਵੇਂ ਕਿ ਕੋਈ ਕੰਮ ਹੁੰਦਾ। ਇਹ ਕੰਮ ਕਰਨ ਕੰਮ ਦਾ ਵੀ ਜਿਵੇਂ ਹੁਣ ਉੱਥੇ ਪੜ੍ਹਦਾ ਸੀ, ਪਟਿਆਲੇ ਪੜ੍ਹਦਾ ਸੀ, ਜਦੋਂ ਵੀ ਛੁੱਟੀਆਂ 'ਚ ਆਇਆ ਹੁੰਦਾ, ਜਿਵੇਂ ਹੁਣ ਜੂਨ ਦੀ ਛੁੱਟੀਆਂ ਲਾ ਲਓ, ਜੂਨ ਦੀ ਜੀਰੀ ਦਾ ਮਹੀਨਾ ਹੁੰਦਾ, ਇਹਨੇ ਆਪਣਾ ਖੇਤੀ 'ਚ ਵੱਟਾਂ ਪਾਉਣੀਆਂ, ਸਾਰਾ ਕੰਮ, ਹਰ ਕੰਮ ਇਹਨੇ ਆਪਣੇ ਫਾਦਰ ਦੇ ਨਾਲ ਕਰਵਾਉਣਾ। ਸਾਰਾ ਕੰਮ ਇਹਨੇ ਜਾ ਕੇ, ਜਿਵੇਂ ਰੋਟੀ ਵਗੈਰਾ, ਕਿੰਨਾ ਕੰਮ ਹੋ ਜਾਂਦਾ ਉੱਥੇ ਜੀਰੀ ਲਾਉਂਦੇ ਨੇ, ਉਹ ਸਾਰਾ ਕੰਮ। ਪਰ ਜਦ ਵੀ ਇਹਦਾ ਵਿੱਚ ਨੂੰ ਟਾਈਮ ਲੱਗਦਾ, ਇਹਨੇ ਨਾਲ ਦੀ ਨਾਲ ਪੜ੍ਹਨਾ। ਇਹਨੇ ਪੜ੍ਹਦਾ ਤਾਂ ਹਰ ਟਾਈਮ ਰਹਿੰਦਾ ਹੀ ਸੀਗਾ, ਪੜ੍ਹਦਾ ਤਾਂ ਰਹਿੰਦਾ ਸੀ ਵੀ ਜਦੋਂ ਕੋਈ ਕੰਮ ਹੁੰਦਾ ਉੱਠ ਕੇ ਕੰਮ ਕਰਦਾ ਅਤੇ ਦਾਦਾ ਦਾਦੀ ਦਾ ਵੀ ਖਿਆਲ ਰੱਖਦਾ। ਅਤੇ ਜਿਵੇਂ ਹੁਣ ਬੱਚੇ ਅੱਜ ਕੱਲ੍ਹ ਦੇ ਤਾਂ ਮੋਬਾਇਲਾਂ 'ਚੋਂ ਨਹੀਂ ਨਿਕਲਦੇ, ਇਹਦਾ ਤਾਂ ਇਹੋ ਜਿਹਾ ਸੀਗਾ, ਇਹ ਤਾਂ ਅਸਲ ਪੜ੍ਹਨ ਤੋਂ ਬਿਨਾਂ ਮੋਬਾਇਲ ਚੱਕਦਾ ਹੀ ਨਹੀਂ ਸੀ। ਉੱਥੇ ਤਾਂ ਦੇਖੋ ਮੈਰੀਟੋਰੀਅਸ ਤਾਂ ਮੋਬਾਇਲ ਅਲਾਊਡ ਹੀ ਨਹੀਂ ਹੈਗਾ, ਅਤੇ ਘਰੇ ਮੋਬਾਇਲ ਸੀਗਾ, ਵਾਈਫਾਈ ਲੱਗੀ ਵੀ ਹੈ, ਬੱਚਿਆਂ ਦੀ ਸਹੂਲਤ ਕਰਕੇ ਅਸੀਂ ਵਾਈਫਾਈ ਲਵਾ ਰੱਖੀ ਹੈਗੀ। ਅਤੇ ਇਹ ਉਹਨੂੰ ਸਾਰਾ ਦਿਨ ਇਹ ਪੜ੍ਹਦਾ ਰਹਿੰਦਾ ਸੀਗਾ। ਉਹਦੇ ਜਦ ਵੀ ਇਹਦਾ ਟਾਈਮ ਲੱਗਦਾ ਅਤੇ ਪੜ੍ਹੀ ਜਾਂਦਾ, ਅਤੇ ਉੱਠ ਕੇ ਜਦੋਂ ਇਹਨੂੰ ਕੰਮ ਕਹਿ ਦਿੰਦੇ, ਇਹਨੇ ਪੜ੍ਹਾਈ ਬੰਦ ਕਰਨੀ, ਉੱਠ ਕੇ ਕੰਮ ਕਰ ਲੈਣਾ। ਕੰਮ ਕਰਕੇ ਜਦੋਂ ਵੀ ਫਿਰ ਉਹਨੇ ਆ ਕੇ ਆਪਣੇ ਉਸੇ ਸੀਟ 'ਤੇ ਬਹਿ ਜਾਣਾ, ਉਵੇਂ ਪੜ੍ਹੀ ਜਾਣਾ। ਪੜ੍ਹਦਾ ਰਹਿੰਦਾ ਹੀ ਸੀ ਅਸਲ 'ਚ। ਸਾਊ ਸੁਭਾਅ ਹੈ, ਇਸ ਤਰ੍ਹਾਂ ਨਹੀਂ ਹੈਗਾ, ਬਜ਼ੁਰਗਾਂ ਦਾ ਬਹੁਤ ਖਿਆਲ ਰੱਖਦਾ, ਸਾਰਾ ਸੰਭਾਲ, ਜਿਵੇਂ ਇਹਨੂੰ ਪਤਾ ਵੀ ਮੰਮੀ ਕੰਮ ਕਰਦੀ ਹੈਗੀ, ਪੂਰਾ ਇਹਨੇ ਆਪਣਾ ਬਜ਼ੁਰਗਾਂ ਦਾ ਖਿਆਲ ਰੱਖਣਾ। ਆ ਕੇ ਆਪਣੇ ਦਾਦਾ ਦਾਦੀ ਨੂੰ ਕਹਿਣਾ, ਜਿਵੇਂ ਰਾਤ ਨੂੰ ਨਹੀਂ ਬੱਚੇ ਟੀਵੀ ਵਗੈਰਾ ਦੇਖਦੇ ਨੇ, ਹੋਰ ਵੀ ਲਾ ਲਓ ਆਪਦੇ ਆਪ 'ਚ ਰਹਿੰਦੇ ਨੇ, ਇਹਨੇ ਆ ਕੇ ਕਹਿਣਾ ਮੈਂ ਬੇਬੇ ਬਾਪੂ ਤੋਂ ਬਾਤਾਂ ਸੁਣਨੀਆਂ ਨੇ। ਇਹ ਉਹਨਾਂ ਤੋਂ ਬਾਤਾਂ ਸੁਣਦਾ, ਕਿੰਨਾ ਕਿੰਨਾ ਚਿਰ ਉਹਨਾਂ ਦੇ ਲਵੇ ਕਹਿ ਦਿੰਦਾ, ਬੇਬੇ ਮੈਨੂੰ ਪੁਰਾਣੀਆਂ ਬਾਤਾਂ ਸੁਣਾਓ, ਅਤੇ ਪੁਰਾਣੀਆਂ ਬਾਤਾਂ ਉਹਨਾਂ ਤੋਂ ਸੁਣਦਾ ਰਹਿੰਦਾ। ਜਿਵੇਂ ਆਪਾਂ ਛੋਟੇ ਹੁੰਦੇ ਕਹਿੰਦੇ ਹੁੰਦੇ ਕਹਾਣੀਆਂ ਬਜ਼ੁਰਗਾਂ ਤੋਂ, ਉਹ ਬਾਤਾਂ ਇਹ ਸੁਣਦਾ ਰਹਿੰਦਾ। ਅਤੇ ਮੈਂ ਫਿਰ ਜਿਵੇਂ ਮੰਮੀ ਹੈ, ਸੱਸ ਹੈ ਮੇਰੇ, ਅਤੇ ਉਹਨਾਂ ਦਾ ਕਦੇ ਸਿਰ ਝੱਸਣ ਲੱਗ ਜਾਂਦਾ ਅਤੇ ਲਾ ਕੇ ਵਿਹਲੇ ਟਾਈਮ 'ਚ, ਅਤੇ ਉਵੇਂ ਵੀ ਇਹ ਬਹੁਤ ਸ਼ੌਂਕ ਹੈ ਇਹਨੂੰ ਇਸ ਤਰ੍ਹਾਂ ਸੇਵਾ ਕਰਨ ਦਾ। ਇਹਨੂੰ ਬਲੇਸਿੰਗ ਮਤਲਬ ਅਸੀਸਾਂ ਦਾ ਬੜਾ ਰਹਿੰਦਾ ਵੀ ਮੈਨੂੰ ਅਸੀਸਾਂ ਮਿਲਣ। ਬੀਹੀ ਗੁਆਂਢ 'ਚ ਵੀ ਇਹਨੇ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈਗਾ। ਕਦੇ ਵੀ ਕੋਈ ਕੰਮ ਕਹਿ ਦਿੰਦਾ ਇਹਨੂੰ ਵੀ ਇਸ ਤਰ੍ਹਾਂ ਸਾਨੂੰ ਆਹ ਚੀਜ਼ ਲਿਆ ਦੇ, ਦੁਕਾਨ ਤੋਂ ਲਿਆ ਦੇ, ਮਾੜਾ ਜਿਹਾ ਖੇਤ ਆ ਸਾਡਾ ਆਹ ਫੜਾ ਆ। ਵੈਸੇ ਤਾਂ ਵਿਚਾਰਾ ਉੱਥੇ ਰਹਿੰਦਾ, ਜਦੋਂ ਵੀ ਆਇਆ ਹੁੰਦਾ, ਮੈਨੂੰ ਸਮਾਂ ਕਦੇ ਕਦੇ ਹੁੰਦਾ ਵੀ ਇਹਨੂੰ ਟਿਕਣਾ ਨਹੀਂ ਮਿਲਦਾ ਹੈ ਨਾ, ਵੀ ਸਾਰੇ ਵੀ ਕਈ ਵਾਰੀ ਇਹ ਹੁੰਦਾ ਵੀ ਕੰਮ ਮੈਂ ਕਹਿ ਤਾ, ਹੋਰ ਨੇ ਕਹਿ ਤਾ, ਉਹਨੇ ਕਹਿ ਤਾ, ਪਰ ਇਹਨੂੰ ਜਵਾਬ ਦੇਣ ਦਾ ਨਹੀਂ ਹੈ ਹੈਗਾ ਵੀ ਮੈਂ ਜਵਾਬ ਦੇਵਾਂ, ਹਰ ਟਾਈਮ ਹਾਜ਼ਰ ਜਵਾਬ ਹੈ। ਇਸ ਕਰਕੇ ਬੱਚਿਆਂ ਨੂੰ ਅਸੀਂ ਇਹੀ ਕਹਾਂਗੇ ਵੀ ਬੱਚੇ, ਤੁਸੀਂ ਵੱਧ ਤੋਂ ਵੱਧ ਆਪਦੇ ਬਜ਼ੁਰਗਾਂ ਦਾ ਆਦਰ ਕਰੋ, ਪੜ੍ਹਾਈ ਵੱਲ ਧਿਆਨ ਦਿਓ। ਪੜ੍ਹਾਈ ਦਾ ਜਿਵੇਂ ਹੁਣ ਬੱਚੇ ਕਹਿ ਦਿੰਦੇ ਨੇ ਅਸੀਂ ਹੋਮਵਰਕ ਕਰ ਲਿਆ, ਹੋਮਵਰਕ ਕਰ ਲਿਆ ਜਾਂ ਟੀਚਰਸ, ਹਾਂ ਸਭ ਤੋਂ ਜ਼ਿਆਦਾ ਮੈਂ ਟੀਚਰਸ ਦਾ ਕਹੂੰਗੀ, ਟੀਚਰਸ ਨੂੰ ਜ਼ਿਆਦਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਦੇ ਕਹਿਣਾ ਮੰਨੋ। ਦੇਖੋ, ਉਹਨਾਂ ਨੂੰ ਤਾਂ ਆਪਣੀ ਤਨਖਾਹ ਮਿਲ ਜਾਣੀ ਹੈ, ਤੁਸੀਂ ਨਹੀਂ ਵੀ ਕਹਿਣਾ ਮੰਨੋਗੇ, ਉਹਨਾਂ ਨੂੰ ਤਾਂ ਤਨਖਾਹ ਮਿਲ ਜਾਣੀ ਹੈ। ਉਹ ਕਿਹਦੇ ਫਾਇਦੇ ਲਈ ਤੁਹਾਨੂੰ ਘੂਰਦੇ ਨੇ, ਕਿਹਦੇ ਫਾਇਦੇ ਲਈ? ਉਹ ਜੇ ਟੀਚਰਸ ਨੂੰ ਆਪਣੀ ਤਨਖਾਹ ਮਿਲ ਰਹੀ, ਉਹ ਨਹੀਂ ਘੂਰਨਗੇ, ਉਹਨਾਂ ਨੂੰ ਕੀ ਹੈ, ਉਹ ਨਹੀਂ ਘੂਰਨਗੇ ਜੇ ਤੁਸੀਂ ਮੂਹਰੇ ਬੋਲੋਗੇ। ਪਰ ਜੇ ਤੁਸੀਂ ਉਹਨਾਂ ਨੂੰ ਉਹਨਾਂ ਦੀ ਗੱਲ ਮੰਨੋਗੇ, ਉਹਨਾਂ ਦੀ ਹਰ ਗੱਲ ਮੰਨ ਕੇ, ਹਰ ਜਿਵੇਂ ਉਹ ਪੜ੍ਹਨ ਨੂੰ ਕਹਿੰਦੇ ਨੇ ਉਵੇਂ ਪੜ੍ਹੋਗੇ। ਅੱਜ ਮੇਰਾ ਬੱਚਾ ਵੀ ਉਪਲਬਧੀਆਂ 'ਤੇ ਹੈ। ਅਸੀਂ ਵੀ ਬੱਚਿਆਂ ਨੂੰ ਇਹੀ ਸਮਝਾਇਆ ਵੀ ਉਹਨਾਂ ਨੇ ਟੀਚਰਸ ਨੇ ਤੁਹਾਡੇ ਤੋਂ ਕੁਛ ਨਹੀਂ ਲੈਣਾ, ਉਹਨਾਂ ਨੇ ਆਪਣੀ ਡਿਊਟੀ ਕਰਨੀ ਹੈ, ਤਨਖਾਹ ਤਾਂ ਉਹਨਾਂ ਨੂੰ ਮਿਲ ਹੀ ਜਾਣੀ ਹੈ। ਇਸ ਕਰਕੇ ਉਹਨਾਂ ਦਾ ਹਰ ਟਾਈਮ ਤੁਸੀਂ ਟੀਚਰ ਦਾ ਆਦਰ ਕਰੋ, ਸਭ ਤੋਂ ਪਹਿਲੀ ਗੱਲ ਹੈ, ਅਤੇ ਫਿਰ ਆਪਣੇ ਕੰਮ ਨੂੰ ਪੂਰਾ ਕਰੋ। ਅਤੇ ਇੱਕ ਅੱਜ ਕੱਲ੍ਹ ਬਹੁਤ ਸਾਰੀਆਂ ਐਪਸ ਚੱਲ ਰਹੀਆਂ ਨੇ ਜਿੱਥੇ ਸਰਕਾਰ ਤੁਹਾਨੂੰ ਫਰੀ ਪ੍ਰੋਵਾਈਡ ਕਰਵਾ ਰਹੀ ਹੈ, ਜਾਂ ਹੋਰ ਵੀ ਬਹੁਤ ਸਾਰੇ ਚੈਨਲ ਨੇ। ਨਾਲ ਨਾਲ ਕਿਸੇ ਨਾ ਕਿਸੇ ਪੇਪਰ ਦੀ ਐਕਸਟਰਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਟਾਈਮ ਖਰਾਬ ਕਰਨ ਦੀ ਜਗ੍ਹਾ, ਟਾਈਮ ਖਰਾਬ ਕਰਨ ਦੀ ਜਗ੍ਹਾ ਉਹ ਤੁਸੀਂ ਕੋਚਿੰਗ, ਉਹ ਤੁਸੀਂ ਕਲਾਸ 'ਚ ਦੇਖੋ, ਤੁਹਾਨੂੰ ਅੱਗੇ ਪਤਾ ਲੱਗੇਗਾ ਤੁਸੀਂ ਕੀ ਕਰਨਾ। ਫਿਊਚਰ ਪਹਿਲਾਂ ਤੋਂ ਹੀ ਤੈਅ ਕਰਨਾ ਸਿੱਖੋ। ਅੱਠਵੀਂ ਕਲਾਸ ਤੋਂ ਹੀ ਤੁਸੀਂ ਆਪਣਾ ਫਿਊਚਰ ਤੈਅ ਕਰੋ, ਅਸੀਂ ਕੀ ਬਣਨਾ। ਤੁਸੀਂ ਇੰਨਾ ਜ਼ਿਆਦਾ ਗਿਆਨ ਪ੍ਰਾਪਤ ਕਰ ਸਕਦੇ ਹੋ। ਹਾਂ, ਗਲਤ ਪਾਸੇ ਨਾ ਜਾ ਕੇ, ਗਲਤ ਪਾਸੇ ਨਾ ਜਾ ਕੇ ਮਿਸਯੂਜ ਨਾ ਕਰੋ, ਗਲਤ ਪਾਸੇ ਨਾ ਜਾ ਕੇ ਤੁਸੀਂ ਆਪਣਾ ਵਧੀਆ ਫਾਲਤੂ ਟਾਈਮ 'ਚ ਵਧੀਆ ਪੜ੍ਹਾਈ ਕਰੋ, ਹੋਰ ਐਕਸਟਰਾ ਪੜ੍ਹਾਈ ਕਰੋ। ਜਿਹੜੀ ਤੁਸੀਂ ਕਲਾਸ ਦੀ ਪੜ੍ਹਾਈ ਕਰ ਰਹੇ ਹੋ ਤਾਂ ਕਰਨੀ ਹੈ, ਪਰ ਐਕਸਟਰਾ ਪੜ੍ਹਾਈ ਵੀ ਤੁਸੀਂ ਜ਼ਰੂਰ ਕਰੋ। ਐਡਵਾਂਸ ਕੋਚਿੰਗ ਨਹੀਂ ਲੈਤੀ ਹੈਗੀ, ਇਹ ਸਾਡੀ ਸਰਕਾਰ ਵੱਲੋਂ ਬਹੁਤ ਵਧੀਆ ਸਹਾਇਤਾ ਹੋਈ ਹੈ। ਜਿਵੇਂ ਇਹਨੇ ਐਡਵਾਂਸ ਕਲੀਅਰ ਕੀਤਾ, ਇਹਦੀ ਕੋਚਿੰਗ ਤਾਂ ਬਹੁਤ ਮਹਿੰਗੀ ਹੈ ਅਤੇ ਆਪਣੇ ਆਮ ਮਤਲਬ ਸਿੱਧਾ ਸਾਦਾ ਜਿਹਾ ਪਰਿਵਾਰ ਹੈ, ਨਹੀਂ ਇੰਨੀ ਮਹਿੰਗੀ ਕੋਚਿੰਗਾਂ ਦਾ ਕਰ ਸਕਦੇ ਸੀ ਅਸੀਂ, ਅਤੇ ਨਾ ਹੀ ਐਡੀ ਦੂਰ ਬੱਚੇ ਨੂੰ ਭੇਜ ਕੇ ਹੋਸਟਲ ਵਗੈਰਾ ਦੇ ਖਰਚੇ ਭਰੇ ਜਾਂਦੇ ਸੀਗੇ। ਇਹਦੀ ਕੋਚਿੰਗ ਮੈਰੀਟੋਰੀਅਸ ਸਕੂਲ ਸਰਕਾਰ ਵੱਲੋਂ ਹੀ ਉੱਥੇ ਕੋਚਿੰਗ ਲਗਾਈ ਗਈ ਹੈ ਅਤੇ ਸਾਡੇ ਤਾਂ ਮਤਲਬ ਬਹੁਤ ਜ਼ਿਆਦਾ ਸਪੋਰਟ ਹੋਈ ਹੈ ਇਸ ਕੰਮ 'ਚ। ਸਾਨੂੰ ਪਤਾ ਸੀਗਾ ਐਡਵਾਂਸ ਦੇ ਪੇਪਰ ਬਾਰੇ, ਮੇਨਸ ਦੇ ਪੇਪਰ ਬਾਰੇ ਵੀ ਕਿਵੇਂ ਬਣਿਆ ਜਾਂਦਾ, ਪਰ ਜਿਵੇਂ ਹੁਣ ਆਪਾਂ ਸੋਚਦੇ ਸੀ ਹੈ ਨਾ ਮਹਿੰਗੀ ਕੋਚਿੰਗ ਹੈ, ਅਸੀਂ ਮਹਿੰਗੀ ਕੋਚਿੰਗ ਬਾਰੇ ਅਸੀਂ ਪਹਿਲਾਂ ਇਹ ਸੋਚਦੇ ਸੀ ਵੀ ਹੋ ਸਕਦਾ ਮਹਿੰਗੀ ਕੋਚਿੰਗ ਅਸੀਂ ਨਾ ਮਤਲਬ ਸੈੱਟ ਕਰਾ ਸਕੀਏ। ਉੱਥੇ ਕੋਚਿੰਗ ਲੱਗਣ ਕਰਕੇ ਤਾਂ ਸਾਡਾ ਇਹ ਸੁਪਨਾ ਵੀ ਪੂਰਾ ਹੋ ਗਿਆ। ਇਹਨਾਂ ਦੇ ਡੈਡੀ ਖੇਤੀ ਕਰਦੇ ਨੇ ਅਤੇ ਆਪਣਾ ਮੈਂ ਇਹਦਾ ਸਿਲਾਈ ਦਾ ਕੰਮ ਕਰਦੀ ਹੈਗੀ। ਸਿਲਾਈ ਦਾ ਕੰਮ ਚਲੋ ਜਿਵੇਂ ਵੀ ਹੈ ਨਾ ਚੱਲੀ ਜਾਂਦਾ, ਠੀਕ ਚੱਲੀ ਜਾਂਦਾ, ਘਰ ਦਾ ਗੁਜ਼ਾਰਾ ਹੋਈ ਜਾਂਦਾ। ਬਟ ਜੇ ਕਹੀਏ ਬਹੁਤ ਜ਼ਿਆਦਾ ਮਹਿੰਗੀਆਂ ਪੜ੍ਹਾਈਆਂ ਅਸੀਂ ਕਰਾ ਸਕਦੇ ਹਾਂ, ਉਹ ਨਹੀਂ ਹੋ ਸਕਦਾ ਸੀ। ਇਹ ਸਾਰਾ ਸਰਕਾਰ ਦੀ ਮਿਹਰਬਾਨੀ ਸਦਕਾ ਹੋਇਆ। ਅਸੀਂ ਬੱਚਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਤੁਸੀਂ ਮੋਬਾਇਲਾਂ 'ਚੋਂ ਨਿਕਲੋ ਅਤੇ ਨਸ਼ਿਆਂ 'ਚੋਂ ਵੀ ਦੂਰ ਰਹੋ। ਆਪਦਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਦੇ ਮਾਂ ਬਾਪ ਨਾਲ, ਆਪਦੇ ਬਜ਼ੁਰਗਾਂ ਨਾਲ ਸਪੈਂਡ ਕਰੋ, ਕਿਉਂਕਿ ਤੁਹਾਨੂੰ ਉਹਨਾਂ ਦਾ ਬਹੁਤ ਜ਼ਿਆਦਾ ਉਹ ਹੋ ਜਾਂਦਾ, ਬਹੁਤ ਜ਼ਿਆਦਾ ਤੁਹਾਨੂੰ ਗਿਆਨ ਪ੍ਰਾਪਤ ਹੁੰਦਾ। ਆਪਾਂ ਬੱਚੇ ਅਕਸਰ ਕਹਿ ਦਿੰਦੇ ਅੱਜ ਕੱਲ੍ਹ ਇੰਟਰਨੈਟ 'ਤੇ ਹਰ ਚੀਜ਼ ਹੈ, ਪਰ ਜਦੋਂ ਕੋਈ ਬੱਚੇ ਨਾਲ ਕੋਈ ਹਾਦਸਾ ਹੋ ਜਾਂਦਾ ਜਾਂ ਕੋਈ ਬੱਚੇ ਨਾਲ ਕੁਛ ਗਲਤ ਹੋ ਜਾਂਦਾ, ਉਦੋਂ ਇੰਟਰਨੈਟ ਥੋੜ੍ਹੀ ਬੱਚੇ ਨੂੰ ਲਵੇ ਲਾਉਂਦਾ, ਉਦੋਂ ਤਾਂ ਮਾਂ ਬਾਪ ਜਾਂ ਬਜ਼ੁਰਗ ਹੀ ਲਵੇ ਲਾਉਂਦੇ ਨੇ। ਉਦੋਂ ਜੇ ਅਗਲਾ ਕਹਿੰਦਾ ਅਸੀਂ ਤਾਂ ਤੁਹਾਡੇ ਤੋਂ ਬਹੁਤ ਸਿਆਣੇ ਹੈ, ਨਹੀਂ, ਬੱਚੇ ਸਿਆਣੇ ਨਹੀਂ ਹੋ ਸਕਦੇ, ਉਦੋਂ ਆਪਣੇ ਬਜ਼ੁਰਗ ਹੀ ਕੰਮ ਆਉਂਦੇ ਨੇ। ਜਦੋਂ ਕੋਈ ਬਾਹਰੇ ਗੱਲ ਹੋ ਜਾਂਦੀ ਆ ਕੇ ਬਜ਼ੁਰਗਾਂ ਦੇ ਗਲ ਲੱਗਦਾ ਬੱਚਾ, ਇੰਟਰਨੈਟ ਦੇ ਗਲ ਤਾਂ ਨਹੀਂ ਲੱਗ ਸਕਦਾ।
ਸੱਤਿਆ ਦੇਵੀ ਹੈ। ਬਹੁਤ ਕੁਛ ਕਹਿਣਾ ਚਾਹੁੰਦੀ ਹਾਂ ਪੁੱਤ, ਬਹੁਤ ਖੁਸ਼ੀ ਹੈ ਮੈਨੂੰ। 10 ਘੰਟੇ ਪੜ੍ਹੀ ਜਾਂਦੀ।
ਤੇ ਤੁਹਾਡੀ ਸੇਵਾ ਵੀ ਕਰਦਾ ਸੀਗਾ?
ਹਾਂ ਪੁੱਤ, ਸੇਵਾ ਬਹੁਤ ਕਰਦਾ ਸੀ। ਸੇਵਾ ਤਾਂ ਮਾੜਾ ਜਿਹਾ ਵੀ ਉਹ ਉਹਦੀ ਆ ਕੇ ਕੋਲੇ ਬੈਠਦਾ, ਸਾਰਾ ਮੈਨੂੰ ਪੁੱਛਦਾ, ਬੇਬੇ ਕੀ ਠੀਕ ਹੈ? ਹਾਂ, ਤੇਰੇ ਬਾਪੂ ਦੇ ਸੱਟਾਂ ਵੱਜੀਆਂ। ਇਹ ਆਪ ਹੀ ਨਵਾਉਂਦਾ, ਆਪ ਹੀ ਇਹਦੇ ਕੱਪੜਾ ਲੀੜਾ ਬਦਲਦਾ। ਇਹ ਉਹ ਹੋ ਗਿਆ ਸੀ, ਐਕਸੀਡੈਂਟ ਹੋ ਗਿਆ ਸੀ ਇਹਦਾ। ਆਪ ਹੀ ਸਾਰਾ ਸਾਂਭਦਾ ਸੀ।
ਘਰ ਦੇ ਕੰਮ ਹੱਥ ਵਟਾਉਂਦਾ ਸੀਗਾ?
ਹਾਂ, ਸਾਰੇ ਕੰਮ ਨਾਲ ਕਰਾਉਂਦਾ ਸੀ ਆਪਣੀ ਮੰਮੀ। ਹਾਂ, ਖੇਤੀ ਕਰਦੇ ਆ ਪੁੱਤ, ਖੇਤੀ ਦੇ ਕੰਮ ਵੀ ਨਾਲ ਜਾਂਦਾ।
ਖੇਤੀ ਕਰਦੇ ਹੋ?
ਹੁਣ ਤੜਕੇ ਸੁਨੇਹਾ ਉੱਠ ਕੇ ਆਪਣੇ ਡੈਡੀ ਦੇ ਨਾਲ ਜਾਂਦਾ ਸੀ। ਅਸੀਂ ਕਹਿੰਦੇ ਹਾਂ ਪੁੱਤ ਵੀ ਤੁਸੀਂ ਵੀ ਪੜ੍ਹੋ ਭਾਈ, ਤੁਸੀਂ ਵੀ ਉਹ ਬਣੋ ਹੈ, ਆਪਣੇ ਦਾਦਾ ਦਾਦੀ ਦੇ ਕੋਲੇ ਬਹਿ ਕੇ ਉਹਨਾਂ ਦਾ ਬਜ਼ੁਰਗਾਂ ਦੀ ਗੱਲ ਸੁਣੋ ਤੁਸੀਂ ਹੈ। ਜਿਵੇਂ ਮੇਰਾ ਪੋਤਾ ਮੈਨੂੰ ਉਹ ਕਰਦਾ, ਸਾਰੇ ਤੁਸੀਂ ਵੀ ਐਂ ਉਹ ਕਰੋ। ਮੈਂ ਤਾਂ ਸਾਰਿਆਂ ਨੂੰ ਐਂ ਕਹਿਣਾ ਚਾਹੁੰਦੀ ਹਾਂ, ਜਿਵੇਂ ਮੇਰਾ ਪੋਤਾ ਪੜ੍ਹ ਗਿਆ ਪੁੱਤ, ਐਂ ਤੁਸੀਂ ਵੀ ਪੜ੍ਹੋ, ਤੁਸੀਂ ਵੀ ਉਹ ਕੋਈ ਉਹ ਨਾ ਕਰੋ। ਜਿਵੇਂ ਸਾਡੇ ਕੋਲ ਆ ਕੇ ਸਾਡੀ ਫੇਰ ਦੁੱਖ ਸੁੱਖ ਪੁੱਛਦਾ, ਸੇਵਾ ਕਰਦਾ।